ਹੂੰ
ਇਦੋਂ ਨਾ ਟੈਂਕੀ ਬਣਾਉਣ ਤੋਂ ਪਹਿਲਾਂ ਸਾਡੇ ਪਿੰਡ ਇੱਕ ਘਟਨਾ ਹੋਈ ਸੀਗੀ ਜੀ, ਉਦੋਂ ਬਾਅਦ 'ਚ ਫਿਰ ਆਪਾਂ ਨੂੰ ਉਹਨਾਂ ਨੇ ਟੈਂਕੀ ਦਾਨ ਕਰੀ ਸੀਗੀ ਜੀ।
ਜੀ
ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਪੱਚੀ ਕਿਲੋ, ਜਦੋਂ ਵੀ ਜਿੱਥੋਂ ਵੀ ਕਿਤੋਂ ਕਾਲ ਆ ਜਾਂਦੀ ਹੈ ਪ੍ਰਧਾਨ ਸਾਹਿਬ ਨੂੰ, ਜਿੱਥੇ ਵੀ ਨੇੜੇ ਤੇਰੇ ਪਿੰਡ ਦੇ ਲੋਕ ਕੋਈ ਵੀ ਬੰਦਾ ਆ, ਉੱਥੇ ਹੀ ਚੱਲ ਜਾਂਦੇ ਆ ਜੀ। ਕੋਈ ਅਕਾਲੀ ਆ ਜਾਂ ਕਾਂਗਰਸੀ ਹੈ ਜਾਂ ਕੋਈ ਆਪ ਵਾਲਾ, ਉਹ ਚੀਜ਼ ਨਹੀਂ ਹੈਗੀ ਇਹ 'ਚ ਮੈਟਰ ਕਰਦੀ, ਇਹ ਭਲਾਈ ਲਈ ਹੈ।
ਹੂੰ
ਜਿਨ੍ਹਾਂ ਬੰਦਿਆਂ ਨੇ NRI ਵੀਰਾਂ ਨੇ ਦਾਨ ਕੀਤੀ ਆ, ਉਹਨਾਂ ਦਾ ਹੀ ਬਹੁਤ ਵੱਡਾ ਸਹਿਯੋਗ ਆ, ਉਦੋਂ ਵੱਡਾ ਸਹਿਯੋਗ ਆ ਪਿੰਡ ਦੇ ਲੋਕਾਂ ਦਾ।
ਸਤਿ ਸ਼੍ਰੀ ਅਕਾਲ, on punjab channel ਦੇਖ ਰਹੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਕੋਰ ਸਿੰਘ ਵਾਲਾ ਪਿੰਡ ਦੇ ਵਿੱਚ। ਇੱਥੇ ਨੌਜਵਾਨ ਵੀਰਾਂ ਦੇ ਵੱਲੋਂ, ਕਲੱਬ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਇੱਕ ਟੈਂਕੀ ਬਣਾਈ ਗਈ ਹੈ। ਇਹ ਟੈਂਕੀ ਜਿਵੇਂ ਹਾੜੀ ਦੀ ਫਸਲ ਦਾ ਹੁਣ ਸੀਜ਼ਨ ਚੱਲ ਰਿਹਾ, ਬਹੁਤ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਕਿਸਾਨ ਬੜੀ ਮਿਹਨਤ ਦੇ ਨਾਲ, ਬੜੀ ਸਰਿੜ ਦੇ ਨਾਲ, ਬੜੇ ਸਦਕ ਦੇ ਨਾਲ ਆਪਣੇ ਫਸਲ ਨੂੰ ਪੁੱਤਾਂ ਵਾਂਗ ਪਾਲਦਾ, ਪਰ ਜਦੋਂ ਕੁਦਰਤੀ ਕਰੋਪੀ ਆਉਂਦੀ ਹੈ, ਕਈ ਵਾਰੀ ਸਥਿਤੀ ਇਹ ਬਣ ਜਾਂਦੀ ਹੈ ਕਿ ਅੱਗ ਦੇ ਹਵਾਲੇ ਕਣਕ ਹੋ ਜਾਂਦੀ ਹੈ ਅਤੇ ਉਦੋਂ ਕੋਈ ਸਾਧਨ ਵੀ ਨਹੀਂ ਮਿਲਦਾ। ਤਾਂ ਉਸ ਉਹਨੂੰ ਲੈ ਕੇ, ਉਹ ਚੀਜ਼ਾਂ ਨੂੰ ਲੈ ਕੇ ਵੀਰਾਂ ਨੇ ਟੈਂਕੀ ਬਣਾਈ ਆ ਕਲੱਬ ਦੇ ਵੱਲੋਂ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ। ਸਾਡੇ ਨਾਲ ਪਿੰਡ ਦੇ ਸੂਝਵਾਨ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਜੀ।
ਕਿੰਨੇ ਟਾਈਮ ਤੋਂ ਤੁਸੀਂ ਕੰਮ ਕਰ ਰਹੇ ਹੋ ਇਹ ਟੈਂਕੀ ਦਾ?
ਇਹ ਬਈ ਆਪਾਂ ਨੂੰ ਚਾਰ ਪੰਜ ਸਾਲ ਹੋ ਗਏ ਜੀ ਇਹ ਟੈਂਕੀ ਆਪਣੀ ਬਣਾਈ ਨੂੰ। ਆਪਣੇ ਨਾ ਸਰਦਾਰ ਪਰਸਨ ਸਿੰਘ ਬਰਾੜ, ਉਹਨਾਂ ਦੇ ਬੇਟੇ ਨੇ, ਉਹਨਾਂ ਨੇ ਆਪਾਂ ਨੂੰ ਟੈਂਕੀ ਦਾਨ ਕਰਾਈ ਸੀਗੀ ਜੀ ਇਹ।
ਹੂੰ ਤੁਹਾਡੇ ਪਿੰਡ ਦੇ ਨੇ ਉਹ NRI ਵੀਰ?
ਅਸੀਂ ਮੋਗੇ ਤੋਂ ਬਣਾਈ ਸੀ ਟੈਂਕੀ ਇਹ। ਹਾਂਜੀ ਹਾਂਜੀ, ਆਪਣੇ ਪਿੰਡ ਦੇ ਹੀ ਹੈ ਜੀ। ਇੱਕ ਉਹ ਮੁੰਡਾ ਉਹਨਾਂ ਜਸਵੀਰ ਸਿੰਘ, ਉਹ ਇੰਗਲੈਂਡ ਗਏ ਆ, ਛੋਟਾ ਲਖਵੀਰ ਸਿੰਘ ਆਸਟ੍ਰੇਲੀਆ।
ਹੂੰ ਹੂੰ
ਅਤੇ ਉਹਨਾਂ ਨੇ ਆਪਣੇ ਪਿਤਾ ਦੀ ਯਾਦ 'ਚ ਆਪਾਂ ਨੂੰ ਬਣਾ ਕੇ ਦਿੱਤੀ ਸੀ, ਸਰਦਾਰ ਪਰਸਨ ਸਿੰਘ ਬਰਾੜ ਦੇ ਯਾਦ 'ਚ ਉਹਨਾਂ ਨੇ ਆਪਾਂ ਨੂੰ ਟੈਂਕੀ ਦਾਨ ਕੀਤੀ ਸੀ ਆਪਣੀ ਕਲੱਬ ਨੂੰ ਜੀ।
ਜੀ। ਤੇ ਤੁਸੀਂ ਫਿਰ ਇਹ ਇਹ ਟੈਂਕੀ ਦਾ ਜਿਹੜਾ ਕੰਮ ਹੈ, ਜਿਵੇਂ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਕਣਕ ਨੂੰ ਅੱਗ ਲੱਗ ਜਾਂਦੀ ਹੈ, ਝੋਨੇ ਨੂੰ ਕਣਕ ਬਹੁਤ ਅੱਗ ਬਹੁਤ ਘੱਟ ਲੱਗਦੀ ਹੈ, ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਇਹਨੂੰ ਇਸ ਇਸ ਪਾਸੇ ਵੱਲ ਲੈ ਕੇ ਆਏ ਹੋ?
ਹਾਂਜੀ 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 ਹਾਂਜੀ। ਉਦੋਂ ਟੈਂਕੀ ਦਾਨ ਕਰਨ ਤੋਂ ਬਾਅਦ ਹੀ ਆਪਾਂ ਟਰੈਕਟਰ ਲੈ ਲਿਆ ਸੀਗਾ ਆਪਣਾ ਕਲੱਬ ਦਾ। ਉਹ ਟਰੈਕਟਰ ਫਿਰ ਵੇਚ ਕੇ ਹੁਣ ਆਪਾਂ ਫੇਰ ਟਰੈਕਟਰ ਦੁਬਾਰੇ ਇੱਕ ਹੋਰ ਟਰੈਕਟਰ ਲੈ ਲਿਆ ਜੀ।
ਹੂੰ
ਪਹਿਲਾਂ ਆਪਾਂ ਟਰੈਕਟਰ ਵੇਚਤਾ ਸੀਗਾ।
ਹੂੰ
ਹੁਣ ਵੀ ਆਪਣੇ ਨੇੜੇ ਨੇੜੇ ਪਿੰਡਾਂ ਦੇ ਕੋਈ ਵੀ, ਪਹਿਲੀ ਗੱਲ ਤਾਂ ਆਪਾਂ ਇਹ ਕਹਿੰਦੇ ਵੀ ਆਪਣੇ ਇਹੋ ਜਿਹੀ ਕੋਈ ਘਟਨਾ ਵਾਪਰੇ ਨਾ ਜੀ।
ਜੀ ਜੀ ਜੀ
ਹਾਂਜੀ, ਅਤੇ ਹੁਣ ਵੀ ਕੋਈ ਵੀ ਨੇੜੇ ਨੇੜੇ ਪਿੰਡਾਂ ਦੇ ਦਸ ਕਿਲੋਮੀਟਰ ਦੇ ਨੇੜੇ ਨੇੜੇ ਅਸੀਂ ਉੱਥੇ ਜਾ ਸਕਦੇ ਹਾਂ ਜੀ, ਉੱਥੇ ਮੰਨ ਲਓ ਵੀ ਕੋਈ ਕਾਬੂ ਪਾ ਸਕਦੇ ਹਾਂ ਜੀ।
ਹੂੰ ਜੀ।
ਹਾਂਜੀ
ਟਰੈਕਟਰ ਤੁਸੀਂ ਫਿਰ ਆਪਣੇ ਕਲੱਬ ਦੇ ਪੱਧਰ 'ਤੇ ਹੀ ਲਿਆ ਗਾ?
ਹਾਂਜੀ ਹਾਂਜੀ, ਟਰੈਕਟਰ ਆਪਣੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, NRI ਭਰਾਵਾਂ ਦੇ ਸਹਿਯੋਗ ਨਾਲ, ਸਾਰਿਆਂ ਦੇ ਭਰਾਵਾਂ ਦੇ ਸਹਿਯੋਗ ਨਾਲ ਹੀ ਟਰੈਕਟਰ ਲੈ ਕੇ ਜਾਂਦਾ ਜੀ ਆਪਾਂ।
ਹੂੰ ਕਦੇ ਘਟਨਾ ਵਾਪਰੀ ਇੱਦਾਂ ਦੀ?
ਹਾਂਜੀ
ਆਪਾਂ ਨਹੀਂ ਕਹਿੰਦੇ ਵੀ ਘਟਨਾ ਵਾਪਰੀ, ਕਿਉਂਕਿ ਕਿਸਾਨ ਬੜੀ ਮਿਹਨਤ ਦੇ ਨਾਲ ਫਸਲ ਨੂੰ ਪਾਲਦਾ, ਕਿਉਂਕਿ ਪੁੱਤਾਂ ਤੋਂ ਵੱਧ ਪਿਆਰ ਹੁੰਦਾ ਕਿਸਾਨ ਨੂੰ ਫਸਲ ਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਕਦੇ ਤੁਹਾਨੂੰ ਜਾਣ ਦਾ ਮੌਕਾ ਮਿਲਿਆ? ਕਿੱਦਾਂ ਦਾ ਤੁਸੀਂ ਫਿਰ ਉਹ ਕਵਰ ਕਰਦੇ ਹੋ ਸਾਰਾ?
ਇਹ ਬਾਈ ਜੀ ਦੋ ਤਿੰਨ ਥਾਈਂ ਅਸੀਂ ਗਏ ਆ ਜੀ। ਪਹਿਲਾਂ ਕਿਹੜਾ ਭਗਤੇ ਬਾਈ ਅੱਗ ਲੱਗੀ ਸੀਗੀ, ਉੱਥੇ ਵੀ ਅਸੀਂ ਪਹੁੰਚ ਗਏ ਸੀਗੇ ਟਾਈਮ ਨਾਲ। ਆਪਣੇ ਕਿਹੜਾ ਰੌਂਦਾ ਨਾਲ ਦਾ ਪਿੰਡ, ਉੱਥੇ ਦੀ ਕਲੱਬ ਬਣੀ ਆ, ਉਹਦਾ ਵੀ ਸਾਡੇ ਨਾਲ ਪੂਰਾ ਸਹਿਯੋਗ ਆ ਤੇ ਉੱਥੇ ਵੀ ਗਏ ਸੀਗੇ ਜੀ ਅਸੀਂ ਅੱਗ ਬੁਝਾਉਣ।
ਹੂੰ ਹੂੰ
ਮੰਨ ਲਓ ਕਾਬੂ ਪਾਇਆ ਜੀ ਅਸੀਂ, ਮੰਨ ਲਓ ਕਈ ਥਾਵਾਂ ਤੇ ਗਏ ਆ ਜੀ, ਕਾਬੂ ਜਾ ਕੇ ਕਰ ਲੈਂਦੇ ਜੀ ਟੈਂਕੀ ਨਾਲ।
ਹੂੰ
ਇਦੋਂ ਨਾ ਟੈਂਕੀ ਬਣਾਉਣ ਤੋਂ ਪਹਿਲਾਂ ਸਾਡੇ ਪਿੰਡ ਇੱਕ ਘਟਨਾ ਹੋਈ ਸੀਗੀ ਜੀ, ਉਦੋਂ ਬਾਅਦ 'ਚ ਫਿਰ ਆਪਾਂ ਨੂੰ ਉਹਨਾਂ ਨੇ ਟੈਂਕੀ ਦਾਨ ਕਰੀ ਸੀਗੀ ਜੀ।
ਹੂੰ ਜੀ।
ਹਾਂਜੀ ਹਾਂਜੀ
ਹੂੰ ਅੱਛਾ, ਤੁਹਾਡੇ ਪਿੰਡ ਦੇ ਵਿੱਚ ਅੱਗ ਲੱਗੀ ਸੀ, ਉਸ ਤੋਂ ਬਾਅਦ ਦੇ ਵਿੱਚ ਇਹ ਚੀਜ਼ ਧਿਆਨ ਦੇ ਵਿੱਚ ਹੈ ਕਿ ਆਪਾਂ ਟੈਂਕੀ ਬਣਾ ਲਈਏ?
ਹਾਂ ਹਾਂਜੀ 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 ਉਸ ਤੋਂ ਬਾਅਦ 'ਚ ਹੀ ਉਹਨਾਂ ਨੇ ਆਪਾਂ ਨੂੰ ਟੈਂਕੀ ਬਣਾ ਕੇ ਦਿੱਤੀ ਹੈ ਜੀ ਆਪਣੀ ਕਲੱਬ ਨੂੰ।
ਹੂੰ ਜੀ।
ਹਾਂਜੀ ਹਾਂਜੀ।
ਬਾਈ ਜੀ, ਇੱਦਾਂ ਦੀਆਂ ਜਿਵੇਂ ਬਾਈ ਨੇ ਗੱਲ ਕੀਤੀ ਹੈ, ਘਟਨਾਵਾਂ ਵਾਪਰ ਜਾਂਦੀਆਂ ਨੇ, ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਇਹ ਟੈਂਕੀ ਬਣਾਈ ਆ, ਜਾਂ ਆਪਾਂ ਗੱਲ ਕਰ ਲਈਏ ਕਿੰਨੇ ਕਿਲੋਮੀਟਰ ਤੱਕ ਜਾਂਦੇ ਹੋ?
ਜੀ ਜੀ ਕਈ ਵਾਰ ਆਪਣੇ ਪਿੰਡਾਂ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਪੱਚੀ ਕਿਲੋ, ਜਦੋਂ ਵੀ ਜਿੱਥੋਂ ਵੀ ਕਿਤੋਂ ਕਾਲ ਆ ਜਾਂਦੀ ਹੈ ਪ੍ਰਧਾਨ ਸਾਹਿਬ ਨੂੰ, ਜਿੱਥੇ ਵੀ ਨੇੜੇ ਤੇੜੇ ਪਿੰਡ ਦੇ ਲੋਕ ਕੋਈ ਵੀ ਬੰਦਾ ਆ, ਸ- ਉੱਥੇ ਹੀ ਚੱਲ ਜਾਂਦੇ ਆ ਜੀ। ਇਹ ਨਹੀਂ ਹੈਗਾ ਵੀ ਆਪਾਂ ਕੋਈ ਪਾਰਟੀਬਾਜੀ ਜਾਂ ਕਿਸੇ ਕੋਈ ਦੁਸ਼ਮਣ ਆਪਣਾ, ਇਹ ਸਾਰਾ ਕਲੋਜ਼ ਨੇ ਆਪਣੇ ਸਾਰੇ ਫਰੈਂਡ ਸਰਕਲ ਵਿੱਚ।
ਹੂੰ ਹੂੰ
ਕਿਸੇ ਨੂੰ ਵੀ ਕਦੋਂ ਵੀ ਕੋਈ ਜ਼ਰੂਰਤ ਪੈਂਦੀ ਆ, ਸਾਰੇ ਲੋਕ ਆਪਣੇ ਨਾਲ ਖੜਦੇ ਆ ਜੀ।
ਇਹਦਾ ਬਾਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਕੰਮ ਜਦੋਂ ਵੀ ਕਰਨੇ ਆ ਹੁੰਦੇ ਆ।
ਇਹ ਕੰਮ ਕਰ ਰਹੇ ਆ ਜੀ, ਕੋਈ ਇਹ ਨਹੀਂ ਹੈਗਾ ਵੀ ਕੋਈ ਅਕਾਲੀ ਆ ਜਾਂ ਕਾਂਗਰਸੀ ਹੈ ਜਾਂ ਕੋਈ ਆਪ ਵਾਲਾ, ਉਹ ਚੀਜ਼ ਨਹੀਂ ਹੈਗੀ ਇਹ 'ਚ ਮੈਟਰ ਕਰਦੀ। ਇਹ ਭਲਾਈ ਲਈ ਹੈ।
ਹੂੰ
ਜਿਨ੍ਹਾਂ ਬੰਦਿਆਂ ਨੇ NRI ਵੀਰਾਂ ਨੇ ਦਾਨ ਕੀਤੀ ਆ, ਉਹਨਾਂ ਦਾ ਹੀ ਬਹੁਤ ਵੱਡਾ ਸਹਿਯੋਗ ਆ।
ਹੂੰ
ਉਦੋਂ ਵੱਡਾ ਸਹਿਯੋਗ ਆ ਪਿੰਡ ਦੇ ਲੋਕਾਂ ਦਾ, ਜਿਹੜੇ ਹਰ ਇੱਕ ਬੰਦਾ ਕੋਈ ਟਾਈਮ ਕੱਢ ਕੇ ਹਰ ਡਿਊਟੀ ਪਰ ਡੇ ਪਰ ਡੇ ਦੋ ਜੋ ਤਿੰਨ ਜਣਿਆਂ ਦੀ ਡਿਊਟੀ ਲੱਗਦੀ ਆ, ਵੀ ਜਦੋਂ ਵੀ ਕਿਤੋਂ ਕੋਈ ਕਾਲ ਆਉਂਦੀ ਆ, ਤੁਰੰਤ ਹੀ ਬੰਦਾ ਜਾ ਕੇ ਹੈਂਡਲ ਕਰ ਸਕੇ ਉਸ ਚੀਜ਼ ਨੂੰ।
ਹੂੰ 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 ਕਿੰਨੇ ਮੈਂਬਰਾਂ ਦੀ ਟੀਮ ਹੈ ਤੁਹਾਡੀ ਸਾਰੀ? ਇਹ ਕਲੱਬ ਬਣਿਆ ਹੋਇਆ?
ਇਹ ਘੱਟ ਤੋਂ ਘੱਟ ਪੰਜਾਹ ਸੱਠ ਜਾਣੇ ਮੁੰਡੇ ਆ ਜੀ, ਜਿਹੜਾ ਪਿੰਡ ਦਾ ਪੂਰਾ ਕਲੱਬ ਆ।
ਹੂੰ
ਤੇ ਹੁਣ ਜਦੋਂ ਵੀ ਦੋ ਤਿੰਨ ਜਾਣੇ ਜਾਂ ਚਾਰ ਪੰਜ ਜਾਣੇ ਬੰਦੇ ਹਰ ਰੋਜ਼ ਆਪਣੇ ਸਿਵਿਆਂ ਕੋਲੇ ਖੜਦੇ ਆ, ਤੇ ਵੀ ਜਦੋਂ ਵੀ ਕਿਤੇ ਕਾਲ ਆਉਂਦੀ ਹੈ ਕਿਸੇ ਨੂੰ, ਉਹਦੀ ਤੁਰੰਤ ਉੱਥੇ ਲੈ ਕੇ ਚੱਲ ਜਾਂਦੇ ਆ।
ਹੂੰ ਜਿੰਨਾ ਟਾਈਮ ਕਣਕ ਦੀ ਵਾਢੀ ਨਹੀਂ ਮੁੱਕਦੀ, ਉਹਨਾਂ ਟਾਈਮ ਤੁਸੀਂ ਸਿਵਾਂ ਦੇ ਕੋਲੇ ਖੜਦੇ ਹੋ?
ਇਹ ਪਰ ਪੰਜ ਬੰਦੇ ਪਰ ਡੇ ਡਿਊਟੀ ਦੇਣਗੇ ਜੀ। ਇਹ ਨਹੀਂ ਹੈਗਾ ਵੀ ਇੱਕ ਜਾਂ ਦੋ ਦਿਨ ਕੋਈ ਮਿਸ ਕਰੂਗਾ ਜੀ, ਨਹੀਂ।
ਹੂੰ ਹਰ ਰੋਜ਼?
ਇਹ ਕਦੋਂ ਵੀ ਕਾਲ ਆ ਸਕਦੀ ਹੈ। ਇਹ ਰੱਬ ਪਰਮਾਤਮਾ ਕਿਸੇ ਦੇ ਘਟਨਾ ਵਾਪਰੇ ਨਾ, ਪਰ ਤੁਰੰਤ ਇਹ ਹਾਜ਼ਰ ਹੈ ਜੀ ਆਪਣੇ ਬੰਦੇ।
ਹੂੰ
ਕੋਈ ਕਲੱਬ ਦੇ ਇੱਕ ਵੀ ਮੈਂਬਰ ਮਿਸ ਨਹੀਂ ਕਰੂਗਾ।
ਹੂੰ ਇਹ ਤਾਂ ਕੋਈ ਏਰੀਆ ਤਾਂ ਨਹੀਂ ਵੰਡਿਆ ਹੋਇਆ ਵੀ ਆਪਾਂ ਏਰੀਆ ਤੱਕ ਇੰਨੇ ਇੰਨੇ ਤੱਕ ਹੀ ਜਾਣਾ?
ਨਹੀਂ ਜੀ, ਇਹ ਇਹ ਨਹੀਂ ਹੈਗਾ ਕਿ ਵੀ ਸਾਨੂੰ ਬਠਿੰਡਾ ਡਿਸਟ੍ਰਿਕਟ ਪੈਂਦਾ ਤੇ ਵੀ ਰੌਂਤੇ ਦੇ ਲੋਕ ਮੋਗੇ ਦੇ ਆ ਜਾਂ ਸਮਾਧ ਭਾਈ ਦੇ, ਇਹ ਨਹੀਂ, ਇਹ ਇਹ ਨਹੀਂ ਆਪਾਂ ਤਾਂ ਲੋਕਾਂ ਦੇ ਲਈ।
ਨਹੀਂ, ਆਪਾਂ ਏਰੀਆ ਦੀ ਇਹ ਗੱਲ ਕਰਦੇ ਹਾਂ ਵੀ ਵੀਹ ਕਿਲੋਮੀਟਰ।
ਨਹੀਂ ਜੀ, ਇਹ ਆਪਾਂ ਤਾਂ ਲੋਕਾਂ ਦੀ ਭਲਾਈ ਲਈ ਦੇਖਣਾ, ਇਹ ਨਹੀਂ ਦੇਖਣਾ ਵੀ ਆਪਣਾ ਆਪਣਾ ਪਿੰਡ ਦੇ ਲੋਕਾਂ ਲਈ ਸਮੱਸਿਆ ਕਿਸੇ ਲਈ ਵੀ। ਆਪਾਂ ਤਾਂ ਇਹ ਸੋਚਣਾ ਵੀ ਕਿਸੇ ਦਾ ਭਲਾ ਹੋ ਸਕੇ ਜਿੰਨਾ ਵੀ ਹੋ ਸਕਦਾ।
ਹੂੰ ਹੂੰ ਬਾਪੂ ਜੀ, ਤੁਹਾਡੇ ਪਿੰਡ ਦੇ ਨੌਜਵਾਨਾਂ ਨੇ ਇੱਕ ਬੜਾ ਵਧੀਆ ਉੱਦਮ ਕੀਤਾ ਹੈ, ਸ਼ਲਾਘਾ ਕਰਨੀ ਤਾਂ ਬਣਦੀ ਹੈ।
ਠੀਕ ਆ ਜੀ, ਵਧੀਆ ਕਰਿਆ, ਮਹਾਰਾਜ ਦੀ ਕਿਰਪਾ।
ਹੂੰ ਜਿਵੇਂ ਨੌਜਵਾਨ ਕੰਮ ਕਰ ਰਹੇ ਆ, ਜਿਵੇਂ ਪਰਮਾਤਮਾ ਨਾ ਕਰੇ ਵੀ ਕਿਸੇ ਦੀ ਅੱਗ ਨੂੰ, ਕਣਕ ਨੂੰ ਅੱਗ ਪਵੇ, ਪਰ
ਹੂੰ। ਨਾ ਜੀ, ਮਹਾਰਾਜ ਕਰੇ ਹੀ ਨਾ ਇਹੋ ਜਿਹਾ ਵਾਪਰਦਾ, ਚੰਗਾ ਹੀ ਕਰੇ ਜੀ।
ਹੂੰ ਹੂੰ
ਤੇ ਚੰਗੀ ਹਿੰਮਤ ਕਰਦੇ ਆ ਜੀ ਮੁੰਡੇ ਸਾਰੇ ਰਲ ਕੇ,
ਜੀ, ਪਹਿਲਾਂ ਵੀ ਪਿੰਡ ਦੇ ਵਿੱਚ ਕੰਮ ਕਰਦੇ ਆ?
ਪਹਿਲਾਂ ਵੀ ਕਰੀ ਜਾਂਦੇ ਆ ਜੀ।
ਹੂੰ ਜਿਵੇਂ ਬਾਈ ਨੇ ਕਿਹਾ ਕਿ ਪੰਜਾਹ ਸੱਠ ਮੈਂਬਰ ਦੀ ਟੀਮ ਹੈ ਸਾਡੀ, ਤੇ ਸਾਡੀ ਡਿਊਟੀ ਲਾਈ ਹੋਈ ਆ ਪੰਜ ਪੰਜ ਬੰਦਿਆਂ ਦੀ।
ਹੂੰ। ਹਾਂਜੀ ਹਾਂ, ਹਾਂਜੀ ਹਾਂ।
ਹੂੰ ਜੀ। ਤਾਂ ਇਹ ਉਹ ਟੈਂਕੀ ਆ, ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ, ਝਾਤ ਮਰਵਾ ਦਿੰਦੇ ਆ।
ਠੀਕ ਹੈ ਜੀ।
ਪਿੰਡ ਕੋਇਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਭੋਡੀਪੁਰਾ, ਸਮਾਧ, ਇਹਨਾਂ ਪਿੰਡਾਂ ਦੇ ਆਸ-ਪਾਸ ਜਿਹੜਾ ਪਿੰਡ ਰਹਿ ਜਾਂਦਾ। ਇਹ ਟਰੈਕਟਰ ਵੀਰਾਂ ਨੇ ਆਪਣੀ ਪੱਧਰ ਤੇ ਲਿਆ, ਕਲੱਬ ਦੇ ਵੱਲੋਂ ਪੈਸੇ ਪਾ ਕੇ ਜਿਹੜੀ ਇਹ ਟੈਂਕੀ ਆ, ਇਹ ਪਿੰਡ ਦੇ ਸਹਿਯੋਗ ਦੇ ਨਾਲ, ਕਲੱਬ ਮੈਂਬਰਾਂ ਦੇ ਸਹਿਯੋਗ ਦੇ ਨਾਲ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਟੈਂਕੀ ਬਣੀ ਆ, ਇੰਜਨ ਲੱਗਿਆ ਹੋਇਆ, ਜਨਰੇਟਰ ਲੱਗਿਆ ਹੋਇਆ। ਤਾਂ ਜਿੱਦਾਂ ਆਪਾਂ ਹਾੜੀ ਦੀ ਫਸਲ ਚੱਲ ਰਹੀ ਆ, ਸੀਜ਼ਨ ਚੱਲ ਰਿਹਾ ਹਾੜੀ ਦਾ, ਕਿਸਾਨ ਬੜੀ ਮਿਹਨਤ ਦੇ ਨਾਲ ਆਪਣੀ ਫਸਲ ਨੂੰ ਪੁੱਤਾਂ ਵਾਂਗੂ ਪਾ ਪਿਆ ਪਾ ਪਾਲਦਾ ਗਾ, ਕਿਉਂਕਿ ਕਿਸਾ- ਕਿਸਾਨ ਦੀਆਂ ਆਸਾਂ, ਉਮੀਦਾਂ, ਸਦਰਾਂ ਹਾੜੀ ਦੇ ਨਾਲ, ਸਾਉਣੀ ਦੀ ਫਸਲ ਦੇ ਨਾਲ ਜੁੜੀਆਂ ਹੁੰਦੀਆਂ ਨੇ। ਪਰ ਜਦੋਂ ਇੱਦਾਂ ਦੀ ਜਿਹੜੀ ਘਟਨਾ ਵਾਪਰ ਜਾਂਦੀ ਹੈ, ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ, ਤਾਂ ਉਸ ਚੀਜ਼ਾਂ ਨੂੰ ਲੈ ਕੇ ਇਹਨਾਂ ਵੀਰਾਂ ਨੇ, ਪਿੰਡ ਕੋਇਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਦਾ ਪਿੰਡ ਆ ਇਹ, ਉਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੀ ਇਹ ਟੈਂਕੀ ਬਣਾਈ ਆ ਕਿ ਜਿਹੜੀ ਘਟਨਾਵਾਂ ਵਾਪਰਦੀਆਂ ਨੇ, ਕਣਕ ਨੂੰ ਅੱਗ ਲੱਗ ਜਾਂਦੀ ਆ, ਉਹਨੂੰ ਰੋਕਣ ਦੇ ਲਈ, ਉਹਨੂੰ ਕਵਰ ਕਰਨ ਦੇ ਲਈ ਇਹ ਟੈਂਕੀ ਆ ਜਿਹੜੀ ਉਹ ਬਣਾਈ ਆ ਇਹਨਾਂ ਵੀਰਾਂ ਨੇ। ਕਿਹਾ ਕਿ ਟਰੈਕਟਰ ਪਹਿਲਾਂ ਸਾਡੇ ਕੋਲੇ ਸਾਡੇ ਕੋਲੇ ਹੋਰ ਹੁੰਦਾ ਸੀ, ਹੁਣ ਟਰੈਕਟਰ ਬਦਲਿਆ ਸੀ। ਕੋਇਰ ਸਿੰਘ ਵਾਲਾ ਕਲੱਬ, ਕੋਇਰ ਸਿੰਘ ਵਾਲਾ, ਇੱਕ ਵਾਰੀ ਕੈਮਰਾਮੈਨ ਨੂੰ ਬੇਨਤੀ ਆ ਦਿਖਾ ਦੇ ਬਾਈ। ਕੋਇਰ ਸਿੰਘ ਵਾਲਾ ਪਿੰਡ ਆ ਇਹ, ਪਿੰਡ ਦੇ ਨਾਂ ਤੇ ਜਿਹੜਾ ਕਲੱਬ ਬਣਿਆ ਹੋਇਆ ਨੌਜਵਾਨ ਵੀਰਾਂ ਦੇ ਵੱਲੋਂ, ਇਹ ਬੜਾ ਵਧੀਆ ਜਿਹੜਾ ਕਦਮ ਚੱਕਿਆ ਗਿਆ, ਬੜਾ ਸ਼ਲਾਘਾਯੋਗ ਯੋਗ ਆ ਜਿਹੜਾ ਕਦਮ ਚੱਕਿਆ ਗਿਆ, ਕਿਉਂਕਿ ਕੁਦਰਤੀ ਕਰੋਪੀ ਦਾ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕੁਦਰਤੀ ਕਰੋਪੀ ਜਿਹੜੀ ਉਹ ਆ ਜਾਣੀ ਆ, ਇਨਸਾਨ ਦੇ ਉੱਪਰ ਭਾਰੂ ਪੈ ਜਾਣੀ ਆ, ਕਿਉਂਕਿ ਕੁਦਰਤ ਨੂੰ ਮਾਪਿਆ ਨਹੀਂ ਜਾ ਸਕਦਾ। ਕੁਦਰਤ ਨੂੰ ਮਾਪਣ ਦੇ ਲਈ ਕੋਈ ਪੈਮਾਨਾ ਨਹੀਂ ਬਣਿਆ ਕਿ ਕੁਦਰਤ ਨੂੰ ਮਾਪਿਆ ਜਾ ਸਕੇ। ਸਾਹਮਣੇ ਹਾੜੀ ਦੀ ਜਿਹੜੀ ਫਸਲ ਹੈ ਉਹ ਕਣਕ ਖੜੀ ਹੈ, ਤੇ ਕਣਕ ਨਹੀਂ ਖੜੀ, ਇਹ ਕਿਸਾਨਾਂ ਦੀਆਂ ਆਸਾਂ, ਉਮੀਦਾਂ, ਸਦਰਾਂ, ਅਰਮਾਨ ਖੜੇ ਆ। ਕਿਸੇ ਨੇ ਵਿਆਹ ਕਰਨਾ ਹੁੰਦਾ, ਕਿਸੇ ਨੇ ਆਪਣੇ ਧੀ ਪੁੱਤਰ ਨੂੰ ਪੜ੍ਹਾਈ ਕਰਾਉਣੀ ਹੁੰਦੀ ਹੈ, ਬੜੇ ਅਰਮਾਨ ਸਾਡੀਆਂ ਸਾਉਣੀ ਦੀਆਂ ਫਸਲਾਂ ਦੇ ਨਾਲ, ਹਾੜੀਆਂ ਹਾੜੀ ਦੀਆਂ ਫਸਲਾਂ ਦੇ ਨਾਲ ਜੁੜੇ ਹੁੰਦੇ ਆ। ਪਰ ਇਹਨਾਂ ਚੀਜ਼ਾਂ ਨੂੰ ਬਚਾਉਣ ਦੇ ਲਈ, ਕੁਦਰਤੀ ਕਰੋਪੀ ਤੋਂ ਬਚਾਉਣ ਦੇ ਲਈ, ਅੱਗ ਦੀ ਭੇਟ ਤੋਂ ਬਚਾਉਣ ਦੇ ਲਈ ਇਹਨਾਂ ਵੀਰਾਂ ਨੇ ਪਿੰਡ ਕੋਇਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਸਮਾਧ ਭਾਈ ਭੋਡੀਪੁਰਾ, ਅਕਲੀਆ, ਜਲਾਲ, ਇਹਨਾਂ ਪਿੰਡਾਂ ਦੇ ਵਿਚਕਾਰ ਇਹ ਪਿੰਡ ਪੈ ਜਾਂਦਾ, ਤੇ ਇਹਨਾਂ ਨੌਜਵਾਨਾਂ ਦੇ ਵੱਲੋਂ ਬੜਾ ਵਧੀਆ ਸ਼ਲਾਘਾਯੋਗ ਕਦਮ ਆ ਜਿਹੜਾ ਚੱਕਿਆ ਗਿਆ। ਪਿਛਲੇ ਸਮੇਂ ਦੀ ਗੱਲ ਕਰ ਲਈਏ, ਬੜਾ ਨੁਕਸਾਨ ਹੋਇਆ, ਬੜੇ ਟਰੈਕਟਰ ਮੱਚੇ ਕਣਕਾਂ ਦੇ ਵਿੱਚ। ਬਾਈ ਸ਼ਾਇਦ ਤੁਸੀਂ ਉਹ ਵੀਡੀਓ ਵੀ ਦੇਖਿਆ ਹੋਣਗੇ ਜਦੋਂ ਬਾਣ ਵਾਹੁੰਦੇ ਆ, ਟਰੈਕਟਰ ਵਿੱਚ ਹੀ ਮੱਚ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਬਾਈ ਸੀ ਘਟਨਾ ਵਾਪਰੀਆਂ, ਪਿਛਲੀ ਵਾਰ ਵੀ ਵਾਪਰੀਆਂ, ਉਦੋਂ ਪਹਿਲਾਂ ਵੀ ਵਾਪਰੀਆਂ ਜੀ ਇਹੋ ਜਿਹੀਆਂ ਘਟਨਾ, ਤੇ ਬਹੁਤ ਸਾਰੀ ਟਰੈਕਟਰਾਂ ਨੂੰ ਵੀ ਅੱਗ ਲੱਗੀ ਹੈ, ਕੰਬਾਈਨਾਂ ਨੂੰ ਵੀ ਲੱਗੀ ਹੈ ਜੀ, ਤੂੜੀ ਵਾਲੀਆਂ ਮਸ਼ੀਨਾਂ ਨੂੰ, ਬਹੁਤ ਸਾਰੀ ਕੋਈ ਆਦਮੀਆਂ ਬੰਦਿਆਂ ਦੇ ਵੀ ਨੁਕਸਾਨ ਹੋਇਆ ਜੀ।
ਜੀ। ਹੂੰ
ਹਾਂ, ਇਹਦਾ ਕਰਕੇ ਹੀ ਮੰਨ ਲਓ ਜੀ ਸਾਰਿਆਂ ਨੇ ਆਪਾਂ ਨੂੰ ਬਹੁਤ ਵਧੀਆ ਜੀ ਸਾਡੇ ਮੰਨ ਲਓ ਪਿੰਡ ਨੂੰ ਸੇਵਾ ਵੀ ਦਿੱਤੀ ਹੈ ਵੀਰਾਂ ਨੇ। ਹਾਂ
ਆਰਥਿਕ ਨੁਕਸਾਨ ਵੀ ਹੁੰਦਾ, ਉਹਦੇ ਨਾਲ ਮਾਨਸਿਕ ਨੁਕਸਾਨ ਨੁਕਸਾਨ ਵੀ ਹੁੰਦਾ। ਜਦੋਂ ਆਰਥਿਕ ਤੌਰ ਤੇ ਉਹਦੇ ਤੋਂ ਉੱਭਰਨਾ ਸਮਾਂ ਲੱਗਦਾ, ਉਹ ਨੁਕਸਾਨ ਤੋਂ ਉੱਭਰਨ ਦੇ ਲਈ।
ਹਾਂ ਹਾਂਜੀ ਹਾਂਜੀ ਹਾਂਜੀ, ਕਈ ਵਾਰੀ ਕੋਈ ਵੀ ਮੰਨ ਲਾ ਆਦਮੀ ਵਿੱਚ ਆ ਸਕਦਾ ਜੀ, ਕੁਛ ਵੀ ਵੀ ਹੋ ਸਕਦਾ ਜਦੋਂ ਅੱਗ ਲੱਗੀ ਵੀ ਹੈ ਜੀ, ਤੇ ਉਹਦੇ ਮੰਨ ਲਓ ਕੇਰਾਂ ਦਾ ਵੀ ਮੰਨ ਲਓ ਫਿਰ ਅੱਗੇ ਜੋ ਵੀ ਕੁਛ ਉਹਦਾ ਮਹਾਰਾਜ ਦੇ ਹੱਥ ਆ ਜੀ, ਕੋਸ਼ਿਸ਼ ਜ਼ਰੂਰ ਆ ਜੀ ਆਪਣੀ।
ਹੂੰ ਹੂੰ ਬਿਲਕੁਲ ਜੀ।
ਹਾਂਜੀ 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 ਬਾਈ।
ਤਾਂ ਅਸੀਂ ਵੀ ਇਹਨਾਂ ਨੌਜਵਾਨ ਵੀਰਾਂ ਨੂੰ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਪੱਧਰ ਤੇ ਇਕੱਠੇ ਹੋ ਕੇ ਇਹ ਪਾਣੀ ਦੀ ਟੈਂਕੀ ਬਣਾਈ ਆ। ਇਹ ਟਰੈਕਟਰ ਇਹਨਾਂ ਵੀਰਾਂ ਨੇ ਆਪਣੀ ਪੱਧਰ ਤੇ ਲਿਆ, ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਜਾਂ ਆਪਣੇ ਕਲੱਬ ਦੇ ਵੱਲੋਂ ਪੈਸੇ ਇਕੱਠੇ ਕਰਕੇ ਟਰੈਕਟਰ ਲਿਆ। ਇਹਨਾਂ ਵੀਰਾਂ ਦਾ ਕਹਿਣਾ ਕਿ ਸਾਡੇ ਕੋਲੇ ਪਹਿਲਾਂ ਹੋਰ ਟਰੈਕਟਰ ਹੁੰਦਾ ਸੀ, ਪਰ ਟਰੈਕਟਰ ਬਦਲਿਆ ਸੀ। ਤਾਂ ਇਹਨਾਂ ਦਾ ਕੋਈ ਏਰੀਆ ਨਹੀਂ ਵੰਡਿਆ ਹੋਇਆ। ਜਿੱਥੋਂ ਤੁਸੀਂ ਫੋਨ ਲਾਓਗੇ, ਇਹਨਾਂ ਦਾ ਕੰਟੈਕਟ ਨੰਬਰ ਅਸੀਂ ਵੀਡੀਓ ਦੇ ਵਿੱਚ ਦੇਵਾਂਗੇ। ਜਿੱਥੋਂ ਵੀ ਤੁਸੀਂ ਫੋਨ ਲਾਓਗੇ, ਪੰਜਾਹ ਕਿਲੋਮੀਟਰ ਦੇ ਏਰੀਆ ਤੱਕ, ਚਲੋ ਟਰੈਕਟਰ ਜਾਂਦਾ ਹੋਇਆ ਟਾਈਮ ਲਾ ਦਿੰਦਾ, ਸਮਾਂ ਲੱਗ ਸਕਦਾ, ਇਹ ਵੀਰ ਜ਼ਰੂਰ ਪਹੁੰਚਣਗੇ। ਪਿੰਡ ਕੋਹਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਪਿੰਡ ਆ ਜਿਹੜੇ ਭੋਡੀਪੁਰਾ, ਸਮਾਧ, ਅਕਲੀਆ, ਜਲਾਲ, ਇਹਨਾਂ ਪਿੰਡਾਂ ਦੇ ਕੋਲੇ ਪਿੰਡ ਰਹਿ ਜਾਂਦਾ। ਕੋਹਰ ਸਿੰਘ ਵਾਲਾ ਕਲੱਬ ਪਿੰਡ ਦੇ ਨਾਂ ਦੇ ਉੱਪਰ ਜਿਹੜਾ ਕਲੱਬ ਬਣਿਆ ਹੋਇਆ, ਤੇ ਇਹਨਾਂ ਵੀਰਾਂ ਨੇ ਤਹਈਆ ਕੀਤਾ, ਉਦਮ ਕੀਤਾ। ਇਹਨਾਂ ਵੀਰਾਂ ਦੇ ਇਸ ਉਦਮ ਨੂੰ, ਇਸ ਤਹਈਏ ਨੂੰ ਸਲਾਮ ਕਰਦੇ ਆ, ਜਿਨ੍ਹਾਂ ਨੇ ਕਿਸਾਨਾਂ ਦੀਆਂ ਜਿਹੜੀਆਂ ਹੁੰਦੀਆਂ ਨੁਕਸਾਨ ਬਾਰੇ ਸੋਚਿਆ, ਕਿਉਂਕਿ ਹਾੜੀ ਦੀ ਫਸਲ ਨਾਲ ਬੜੀਆਂ ਆਸਾਂ ਜੁੜੀਆਂ ਹੁੰਦੀਆਂ ਨੇ, ਬੜੀਆਂ ਉਮੀਦਾਂ ਜੁੜੀਆਂ ਹੁੰਦੀਆਂ ਨੇ। ਉਹਨਾਂ ਚੀਜ਼ਾਂ ਨੂੰ ਲੈ ਕੇ ਇਹਨਾਂ ਵੀਰਾਂ ਨੇ ਪਾਣੀ ਵਾਲੀ ਟੈਂਕੀ ਬਣਾਈ ਆ ਵੀ ਕਿਸੇ ਵੀ ਕਿਸਾਨ ਵੀਰ ਦਾ ਕਿਸੇ ਵੀ ਪ੍ਰਕਾਰ ਦਾ ਕੋਈ ਅੱਗ ਦੇ ਨਾਲ ਨੁਕਸਾਨ ਨਾ ਹੋਵੇ। ਜੁੜੇ ਰਹੋ on punjab ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਸੰਦੀਪ ਸ਼ਰਮਾ ਦੇ ਨਾਲ। ਧੰਨਵਾਦ।